P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਾਹਨੇਵਾਲ ਵਿੱਚ ਚੋਰੀ ਦੀ ਇੱਕ ਹੈਰਾਨ ਕਰਨ ਵਾਲੀ ਵਾਰਦਾਤ ਸਾਹਮਣੇ ਆਈ ਹੈ। ਯਾਦਵਿੰਦਰ ਸਿੰਘ ਦੀ ਐਕਟਿਵਾ ਸਕੂਟਰੀ P B ਨੌਂ ਇੱਕ B ਸੱਤ ਤਿੰਨ ਦੋ ਦੋ ਨੂੰ ਅਣਪਛਾਤੇ ਚੋਰਾਂ ਨੇ ਜੀ ਟੀ ਰੋਡ ਨੰਦਪੁਰ ਤੇ ਆਇਸ਼ਰ ਏਜੰਸੀ ਦੇ ਬਿਲਕੁਲ ਕੋਲੋਂ ਦਿਨ ਦਿਹਾੜੇ ਚੋਰੀ ਕਰ ਲਿਆ। ਇਹ ਚੋਰੀ ਬਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਵੇਰੇ ਕਰੀਬ ਦਸ ਵਜੇ ਹੋਈ, ਜਿਸ ਨੇ ਇਲਾਕੇ ਦੇ ਲੋਕਾਂ ਵਿੱਚ ਚਿੰਤਾ ਦੀ ਲਹਿਰ ਦੌੜਾ ਦਿੱਤੀ ਹੈ। ਚੋਰ ਸਕੂਟਰੀ ਨੂੰ ਮੌਕੇ ਤੋਂ ਚੁੱਕ ਕੇ ਕੁਝ ਸੈਕਿੰਡਾਂ ਵਿੱਚ ਫਰਾਰ ਹੋ ਗਏ ਅਤੇ ਨੰਦਪੁਰ ਜੀ ਟੀ ਰੋਡ ਵਰਗੇ ਰੁਸ਼ਪਰੇ ਇਲਾਕੇ ਵਿੱਚ ਦਿਨ ਦਿਹਾੜੇ ਹੋਈ ਚੋਰੀ ਨੇ ਸੁਰੱਖਿਆ ਪ੍ਰਬੰਧਾਂ ਤੇ ਸਵਾਲ ਖੜ੍ਹੇ ਕਰ ਦਿੱਤੇ ਹਨ। ਇਸ ਵਾਰਦਾਤ ਨੂੰ ਲੈ ਕੇ ਪੁਲਿਸ ਨੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਐਕਟਿਵਾ ਦੀ ਤਲਾਸ਼ ਲਈ ਨਜ਼ਦੀਕੀ ਇਲਾਕਿਆਂ ਦੀਆਂ ਸੀਸੀਟੀਵੀ ਫੁਟੇਜ ਖੰਗਾਲੀਆਂ ਜਾ ਰਹੀਆਂ ਹਨ ਅਤੇ ਚੋਰਾਂ ਦੀ ਪਛਾਣ ਲਈ ਖਾਸ ਟੀਮ ਤਾਇਨਾਤ ਕਰ ਦਿੱਤੀ ਗਈ ਹੈ। ਇਲਾਕੇ ਦੇ ਰਹਿਣ ਵਾਲਿਆਂ ਦਾ ਕਹਿਣਾ ਹੈ ਕਿ ਜੀ ਟੀ ਰੋਡ ਤੇ ਵੱਧ ਰਹੀਆਂ ਚੋਰੀਆਂ ਨੇ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ ਅਤੇ ਪੁਲਿਸ ਨੂੰ ਰਾਤ ਦਿਨ ਗਸ਼ਤ ਵਧਾਉਣ ਦੀ ਲੋੜ ਹੈ। ਐਕਟਿਵਾ ਚੋਰੀ ਮਾਮਲੇ ਦੀ ਜਾਂਚ ਜਾਰੀ, ਪੁਲਿਸ ਕਹਿੰਦੀ ਜਲਦ ਕੀਤੇ ਜਾਣਗੇ ਕੜੇ ਕਦਮ।
ਕੀ ਮਾਮਲਾ ਵਾ?
ਇਹ ਮੇਰੀ ਨਾ ਚਿੱਟੀ ਐਕਟਿਵਾ ਸਕੂਟਰੀ ਤਿਹੱਤਰ ਬਿਆਸੀ ਜੀਟੀ ਰੋਡ ਆਇਸ਼ਰ ਏਜੰਸੀ ਦੇ ਕੋਲ ਮੈਂ ਖੜ੍ਹ ਕੇ ਚਾਹ ਵਾਲੇ ਦੇ ਖੜ੍ਹ ਗਿਆ ਅਤੇ ਇੱਕ ਬੰਦੇ ਦੋ ਆਏ ਮੋਟਰਸਾਈਕਲ 'ਤੇ, ਉਹ ਸਕੂਟਰੀ ਨੂੰ ਚੱਕਣ ਲੱਗੇ ਸੀਗੇ ਅਤੇ ਜਦੋਂ ਮੈਂ ਭੱਜ ਕੇ ਕੋਲ ਗਿਆ ਤਾਂ ਉਹ ਛੱਡ ਕੇ ਸਕੂਟਰੀ ਮੋਟਰਸਾਈਕਲ 'ਤੇ ਭੱਜ ਗਏ। ਮੈਂ ਪਿੱਛੇ ਉਹਨਾਂ ਦੇ ਗਿਆ ਅਤੇ ਬੰਦੇ ਮੈਂ ਪਛਾਣ ਲਏ ਵੀ ਮੈਨੂੰ ਮੁੜ ਕੇ ਉਹ ਪਮੀ ਪਿੰਡ 'ਚ ਜਾ ਵੜੇ, ਉਹ ਹੋਰ ਗਲੀ 'ਚ ਚਲੇ ਗਏ, ਮੈਂ ਹੋਰ ਪਾਸੇ ਚਲੇ ਗਿਆ, ਮੈਨੂੰ ਮਿਲੇ ਨਹੀਂ ਫਿਰ ਮੁੜ ਕੇ ਉਹ।
ਅੱਛਾ, ਪਹਿਲਾਂ ਵੀ ਤੁਹਾਡੀ ਕੋਈ ਐਕਟਿਵਾ ਚੋਰੀ ਹੋਈ ਹੈ ਜੀ?
ਹਾਂ, ਪਹਿਲਾਂ ਹੋਈ ਤੀ ਇਹ, ਮੈਂ ਦੁਬਾਰੇ ਖੜ੍ਹਾਈ ਸੀਗੀ ਚਾ ਚਾਬੀ ਟੁੱਟੀ ਹੋਈ ਲਾ ਕੇ ਵਿੱਚ।
ਅੱਛਾ, ਕਿਹੜੀ ਐਕਟਿਵਾ ਚੋਰੀ ਹੋਈ ਹੈ ਤੁਹਾਡੀ? ਕੀ ਨੰਬਰ ਆ ਉਹਦਾ ਐਕਟਿਵਾ ਦਾ?
ਤਿਹੱਤਰ ਬਿਆਸੀ ਨੰਬਰ ਆ ਐਕਟਿਵਾ ਚਿੱਟੇ ਰੰਗ ਦੀ, ਪੀ ਬੀ ਇਕਾਨਵੇਂ ਵੀਹ ਤਿਹੱਤਰ ਬਿਆਸੀ, ਚਿੱਟੇ ਰੰਗ ਦੀ ਐਕਟਿਵਾ।
ਪੂਰਾ ਨੰਬਰ ਬੋਲੋ ਜੀ। ਪ੍ਰਸ਼ਾਸਨ ਕੋਲ ਦਰਖਾਸਤ ਦਿੱਤੀ ਹੈ ਜੀ ਤੁਸੀਂ?
ਹਾਂ ਜੀ, ਥਾਣੇ ਦਿੱਤੀ ਆ ਦਰਖਾਸਤ।
ਤੇ ਪ੍ਰਸ਼ਾਸਨ ਨੇ ਕੋਈ ਤੁਹਾਨੂੰ ਅ,
ਉਹ ਉਹ ਕਹਿੰਦੇ ਕੋਸ਼ਿਸ਼ ਕਰਦੇ ਆ, ਦੇਖਾਂਗੇ, ਬੰਦੇ ਲੱਭਦੇ ਆ।
ਅੱਛਾ, ਯਾਨੀ ਕਿ ਤੁਸੀਂ ਪਹਿਚਾਣ ਲਿਓ ਬੰਦੇ।
ਹਾਂ ਜੀ।
ਠੀਕ ਆ।